ਦੋਸਤੋ ਨਮਸਕਾਰ, Roshni Punjab Di channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਬੀਬੀ ਵਾਲਾ ਰੋਡ ਤੇ ਖੁੱਲ੍ਹ ਚੁੱਕੀ ਹੈ ਮਠਿਆਈਆਂ ਦੀ ਦੁਕਾਨ। ਦੀਵਾਲੀ ਦੇ ਸ਼ੁਭ ਮੌਕੇ ਤੇ ਇਹ ਦੁਕਾਨ ਬਹੁਤ ਵਧੀਆ ਦੁਕਾਨ ਹੈ ਤੇ ਮਿੱਠ ਵਧੀਆ ਤੇ ਸਸਤੀਆਂ ਤੇ ਟਿਕਾਊ ਮਠਿਆਈਆਂ, ਸ਼ੁੱਧ ਮਠਿਆਈਆਂ ਮਿਲਦੀਆਂ ਹਨ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਬੀਬੀ ਵਾਲਾ ਰੋਡ, ਬਠਿੰਡਾ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਰਿੰਦਰ ਕੁਮਾਰ ਹੈ ਜੀ।
ਅੱਜ ਕਾਹਦੀ ਦੁਕਾਨ ਹੈ ਜੀ ਆਪਣੀ?
ਸਾਡਾ ਮੀਤ ਪ੍ਰਾਪਰਟੀ ਤੇ ਮੀਤ ਕੈਟਰਿੰਗ ਦਾ ਕੰਮ ਹੈ, ਪਰ ਆਪਾਂ ਹਰ ਸਾਲ ਦੀਵਾਲੀ ਤੇ ਮਿਠਾਈਆਂ ਵੇਚਦੇ ਹਾਂ ਜੀ। ਆਪਾਂ ਦੀਵਾਲੀ ਤੇ ਇੱਕ ਹੀ ਸੰਦੇਸ਼ ਦਿੰਦੇ ਹਾਂ ਵੀ ਲੋਕਾਂ ਦੀ ਸਿਹਤ ਨਾਲ ਕੋਈ ਖਿਲਵਾੜ ਨਾ ਕੀਤਾ ਜਾਵੇ। ਅਸੀਂ ਪਿਓਰ ਖੋਆ ਆਪ ਮਾਰ ਕੇ ਦੁੱਧ ਦਾ ਫਿਰ ਮਿਠਾਈ ਬਣਾਉਂਦੇ ਹਾਂ। ਪੰਦਰਾਂ ਸਾਲਾਂ ਤੋਂ ਅਸੀਂ ਇੱਥੇ ਹੀ ਪਰਿੰਦਾ ਰੋਡ ਤੇ ਮਿਠਾਈ ਸ਼ਾਪ ਕਰਦੇ ਹਾਂ। ਸ਼ੀਸ਼ੇ ਬੰਦ ਕਰਕੇ ਸਾਡੀ ਮਿਠਾਈ ਵੇਚਦੇ ਹਾਂ, ਕੋਈ ਬਾਹਰ ਲਾ ਕੇ ਨਹੀਂ ਵੇਚਦੇ। ਡਸਟ ਧੂੜ ਕਣ ਤੋਂ ਦੂਰ ਰੱਖਦੇ ਹਾਂ ਤੇ ਪਿਓਰ ਤੇ ਫਰੈਸ਼ ਮਿਠਾਈ ਦੇ ਕੇ ਹੀ ਅਸੀਂ ਦੀਵਾਲੀ ਦਾ ਲੋਕਾਂ ਨੂੰ ਸੰਦੇਸ਼ ਦਿੰਦੇ ਹਾਂ।
ਪੂਰਾ ਐਡਰੈਸ ਕੀ ਹੈ ਜੀ ਦੁਕਾਨ ਦਾ ਤੁਹਾਡੀ ਦਾ?
ਪਰਿੰਦਾ ਰੋਡ, ਗਲੀ ਨੰਬਰ ਬਾਰਾਂ, ਬੈਕ ਸਾਈਡ ਟੀ ਦੀ ਹੱਟੀ।
Mobile number?
Nine eight seven double six double six three four nine.
Diwali ਦੇ ਸ਼ੁਭ ਮੌਕੇ ਤੇ ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਦੀਵਾਲੀ ਜੋ ਸਾਡਾ ਕੀ ਹਿੰਦੁਸਤਾਨ ਦਾ ਪਵਿੱਤਰ ਅਤੇ ਇਤਿਹਾਸਕ ਤਿਉਹਾਰ ਹੈ, ਇਸ ਤਿਉਹਾਰ ਤੇ ਅਸੀਂ ਇੱਕ ਹੀ ਸੰਦੇਸ਼ ਦੇਣਾ ਚਾਹੁੰਦੇ ਹਾਂ, ਦੀਵਾਲੀ ਨੂੰ ਪਵਿੱਤਰਤਾ ਨਾਲ ਮਨਾਇਆ ਜਾਵੇ, ਪੈਸੇ ਦਾ ਲਾਲਚ ਨਾ ਕੀਤਾ ਜਾਵੇ, ਲੋਕਾਂ ਨੂੰ ਸਾਫ਼ ਸੁਥਰੀ ਚੀਜ਼, ਸਾਫ਼ ਸੁਥਰੀ ਖਾਣ ਨੂੰ ਸਮਾਨ ਮਿਲੇ ਤੇ ਸ਼ੁੱਧ ਦੀਵਾਲੀ ਮਨਾਈ ਜਾਵੇ।